ਇਹਨੂੰ ਜਿਹੜੀ ਮਰਜ਼ੀ ਸਕੀਮ ਦਾ ਨਾਮ ਦੇ ਲੈਣ, ਮਨਰੇਗਾ ਖਤਮ ਕਰ ਦਿੱਤੀ ਗਈ। ਐਵੇਂ ਬਸ ਜਿਹੜੀ ਮਨਰੇਗਾ ਦਾ ਸਮਾਂ ਰਹਿ ਗਿਆ, ਇਹ ਚਾਰ ਪੰਜ ਮਹੀਨੇ ਦਾ ਰਹਿ ਗਿਆ। ਮੋਦੀ ਸਰਕਾਰ ਨੇ, ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ ਨੇ ਇਹ ਸਕੀਮ ਹੈ ਜਿਹੜੀ ਉਹਨੂੰ ਲੀਰੋ ਲੀਰ ਕਰਤਾ, ਖਤਮ ਕਰਤੀ ਇਹ ਸਕੀਮ। ਹੁਣ ਇਹ ਕਿਸੇ ਗਰੀਬ ਵਰਗ ਦੀ ਸਕੀਮ ਨਹੀਂ ਰਹੀ। ਪਰ ਹੁਣ ਇਹ ਦੁੱਖ ਦੀ ਗੱਲ ਹੈ ਕਿ ਉਹਦੇ 'ਚ ਵੀ ਅੱਗੇ ਸਾਡੀਆਂ ਮਾਤਾਵਾਂ ਤੇ ਭੈਣਾਂ ਜਾਣੀ ਕਿ ਇਹਦੇ ਸਕੀਮ ਦਾ ਲਾਭ ਲੈਂਦੀਆਂ ਸੀ। ਕਈ ਕਈ ਮਾਵਾਂ ਦੀ ਤਾਂ ਸਾਡੀ ਉਮਰ ਸੱਤਰ ਸੱਤਰ ਸਾਲ ਸੀ ਜਿਹੜੀਆਂ ਇਹਦੇ 'ਚ ਕੰਮ ਕਰਦੀਆਂ। ਹੁਣ ਇਹ ਸਕੀਮ ਇਹ ਖਤਮ ਕਰ ਦੇਣੀ ਹੈ ਨਾ। ਇਹ ਇੰਨੀ ਚੂਜ਼ੀ ਸਕੀਮ ਕਰਤੀ, ਇੰਨੀ ਨਾਰਮਲ, ਮਤਲਬ ਕਿ ਇਹਦੇ ਨੋਰਮ ਸੈੱਟ ਕਰਤੇ ਕਿ ਇਹਦੇ ਵਿੱਚ ਕਿੱਥੇ ਕੰਮ ਚੱਲੂ, ਕਿੱਥੇ ਨਹੀਂ ਚੱਲੂ, ਕੌਣ ਕੰਮ ਕਰੂ, ਕੌਣ ਨਹੀਂ ਕਰੂ, ਕਿੰਨੀ ਉਮਰ ਦਾ ਕੰਮ ਕਰੂ, ਕਿੰਨੀ ਉਮਰ ਦਾ ਕੰਮ ਨਹੀਂ ਕਰ ਸਕੂ।
ਪਰ ਉਹ ਤਾਂ ਅਸ਼ਵਨੀ
ਹੈਰਾਨੀ ਦੀ ਗੱਲ ਕਿ ਕਾਂਗਰਸ ਨੂੰ ਸਮਰਥਨ ਦੇਣ ਦੀ ਬਜਾਏ ਕਾਂਗਰਸ ਵਾਲੇ ਕੀ ਕਹਿ ਰਹੇ ਨੇ? ਕਹਿੰਦੇ ਤੁਸੀਂ ਪੈਸੇ ਦੀ ਬਰਬਾਦੀ ਕਰਤੀ ਇਹ ਇਜਲਾਸ ਸੱਦ ਕੇ। ਤੇ ਜਦੋਂ ਮੈਂ ਅੰਦਰ ਫਲੋਰ ਤੇ ਘੇਰ ਲਏ, ਮੈਂ ਉੱਥੇ ਬੋਲ ਕੇ ਕਿਹਾ ਵੀ ਅੱਛਾ, ਗਰੀਬਾਂ ਦੀ ਆਵਾਜ਼ ਚੁੱਕਣਾ, ਦਲਿਤ ਵਰਗ ਦੀ ਆਵਾਜ਼ ਚੁੱਕਣਾ, ਸਾਡੀਆਂ ਮਾਵਾਂ ਤੇ ਭੈਣਾਂ ਦੀ ਆਵਾਜ਼ ਚੁੱਕਣਾ ਬਈ ਇਹ ਪੈਸੇ ਦੀ ਬਰਬਾਦੀ ਹੈ। ਫੇਰ ਅੰਦਰ ਝੂਠ ਬੋਲ ਯੂ ਟਰਨ ਲੈਂਦੇ ਫਿਰ, ਨਾ ਜੀ ਨਾ, ਕਹਿੰਦੇ ਜੀ ਅਸੀਂ ਐ ਨਹੀਂ ਸੀ ਉਹ ਕਿਹਾ ਸੀ, ਐ ਨਹੀਂ ਸੀ ਉਹ ਕਿਹਾ। ਦੋਹਰੇ ਫੇਸ ਕਾਂਗਰਸ ਦਾ। ਉੱਥੇ ਫੈਸਲਾ ਦੇਖੋ ਕੀ ਆ, ਉਰੇ ਥੱਲੇ ਮੀਡੀਆ ਅੱਗੇ ਕਹਿ ਰਹੇ ਨੇ ਪੈਸੇ ਦੀ ਬਰਬਾਦੀ ਹੈ ਤੇ ਅੰਦਰ ਫਲੋਰ ਤੇ ਕਹਿ ਰਹੇ ਅਸੀਂ ਸਰਬਸੰਮਤੀ ਨਾਲ ਇਸ ਰੈਜ਼ੋਲੂਸ਼ਨ ਨੂੰ ਪਾਸ ਕਰਦੇ ਹਾਂ।
ਅੰਦਰ ਕਹਿ ਰਹੇ ਸੀ
ਲੋਕਾਂ ਨੂੰ ਮਾਰਤਾ ਜੀ ਇਹਨਾਂ ਨੇ, ਕਾਂਗਰਸ ਦੇ ਦੋਹਰੇ ਫੇਸ ਨੇ। ਤੇ ਭਾਜਪਾ ਤਾਂ ਹੈ ਹੀ ਨਹੀਂ ਪੰਜਾਬ ਦੀ। ਭਾਜਪਾ ਤਾਂ ਲੱਗੀ ਉਹ ਪੰਜਾਬ ਨੂੰ ਉਜਾੜਨ ਹੋਈ ਹੈ, ਘੱਟ ਗਿਣਤੀਆਂ ਨੂੰ ਉਜਾੜਨ ਲੱਗੀ ਹੋਈ ਹੈ। ਬੰਦੇ ਉਡੀਕ ਰਹੇ ਨੇ ਵਿੱਚੋਂ
ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਕੇਂਦਰ ਸਰਕਾਰ ਦੇ ਖਿਲਾਫ ਇੱਕ ਮਤਾ ਜਿਹੜਾ ਉਹ ਲਿਆਂਦਾ ਗਿਆ ਮਨਰੇਗਾ ਨੂੰ ਲੈ ਕੇ। ਕਿਉਂ ਕੀ ਕਿੱਥੇ ਕਿੱਥੇ ਖਾਮੀਆਂ ਨਜ਼ਰ ਆ ਰਹੀਆਂ ਨੇ, ਕਿਉਂ ਵਿਰੋਧ ਕੀਤਾ ਜਾ ਰਿਹਾ ਹੈ? ਮੰਤਰੀ ਤਰਨਪ੍ਰੀਤ ਸੋਨ ਸਾਡੇ ਨਾਲ ਨੇ। ਸੋਨ ਸਾਹਿਬ, ਵਿਰੋਧ ਵਾਲਾ ਪਾਰਟਿਕੂਲਰ ਪੁਆਇੰਟ ਕਿਹੜਾ ਹੈਗਾ ਜਿਸ ਨੂੰ ਲੈ ਕੇ ਵਿਰੋਧ?
ਦੇਖੋ, ਮੈਂ ਨਾ ਉਰੇ ਤੁਹਾਨੂੰ ਫੈਕਟਸ ਐਂਡ ਫਿਗਰਸ ਨਾਲ ਗੱਲ ਦੱਸਦਾ। ਇਹਨੂੰ ਜਿਹੜੀ ਮਰਜ਼ੀ ਸਕੀਮ ਦਾ ਨਾਮ ਦੇ ਲੈਣ, ਮਨਰੇਗਾ ਖਤਮ ਕਰ ਦਿੱਤੀ ਗਈ। ਜਿਵੇਂ ਡੁੱਬਦਾ ਬੇੜਾ ਹੌਲੀ ਹੌਲੀ ਤਰਦਾ ਤਰਦਾ ਕਿਨਾਰੇ ਲਾਣਾ ਪੈਂਦਾ ਨਾ, ਐਵੇਂ ਬਸ ਜਿਹੜੀ ਮਨਰੇਗਾ ਦਾ ਸਮਾਂ ਰਹਿ ਗਿਆ, ਇਹ ਚਾਰ ਪੰਜ ਮਹੀਨੇ ਦਾ ਰਹਿ ਗਿਆ। ਮੋਦੀ ਸਰਕਾਰ ਨੇ, ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ ਨੇ ਇਹ ਸਕੀਮ ਹੈ ਜਿਹੜੀ ਉਹਨੂੰ ਲੀਰੋ ਲੀਰ ਕਰਤਾ, ਖਤਮ ਕਰਤੀ ਇਹ ਸਕੀਮ। ਹੁਣ ਇਹ ਕਿਸੇ ਗਰੀਬ ਵਰਗ ਦੀ ਸਕੀਮ ਨਹੀਂ ਰਹੀ। ਇਹਦੇ 'ਚ ਜ਼ਿਆਦਾਤਰ ਬੰਦੇ ਸਾਡੇ ਜਿਹੜੇ ਦਲਿਤ ਭਾਈਚਾਰੇ 'ਚੋਂ ਸੀ, ਐਸਸੀ ਭਾਈਚਾਰੇ 'ਚੋਂ ਸੀ, ਜਨਰਲ ਹੋਰ ਵੀ ਜਿਹੜੇ ਕੈਟਾਗਰੀਆਂ ਸੀ, ਜਿਹੜੇ ਬਿਲੋ ਪਾਵਰਟੀ ਲਾਈਨ ਸੀ, ਉਹ ਵੀ ਇਹਦੇ 'ਚ ਕੰਮ ਕਰਦੇ ਸੀਗੇ। ਪਰ ਹੁਣ ਇਹ ਦੁੱਖ ਦੀ ਗੱਲ ਹੈ ਕਿ ਉਹਦੇ 'ਚ ਵੀ ਅੱਗੇ ਸਾਡੀਆਂ ਮਾਤਾਵਾਂ ਤੇ ਭੈਣਾਂ ਜਾਣੀ ਕਿ ਇਹਦੇ ਸਕੀਮ ਦਾ ਲਾਭ ਲੈਂਦੀਆਂ ਸੀ। ਕਈ ਕਈ ਮਾਵਾਂ ਦੀ ਤਾਂ ਸਾਡੀ ਉਮਰ ਸੱਤਰ ਸੱਤਰ ਸਾਲ ਸੀ ਜਿਹੜੀਆਂ ਇਹਦੇ 'ਚ ਕੰਮ ਕਰਦੀਆਂ। ਹੁਣ ਇਹ ਸਕੀਮ ਇਹ ਖਤਮ ਕਰ ਦੇਣੀ ਹੈ ਇਹਨਾਂ ਨੇ। ਔਰ ਇਹ ਇੰਨੀ ਚੂਜ਼ੀ ਸਕੀਮ ਕਰਤੀ, ਇੰਨੀ ਨਾਰਮਲ, ਮਤਲਬ ਕਿ ਇਹਦੇ ਨੋਰਮ ਸੈੱਟ ਕਰਤੇ ਕਿ ਇਹਦੇ ਵਿੱਚ ਕਿੱਥੇ ਕੰਮ ਚੱਲੂ, ਕਿੱਥੇ ਨਹੀਂ ਚੱਲੂ, ਕੌਣ ਕੰਮ ਕਰੂ, ਕੌਣ ਨਹੀਂ ਕਰੂ, ਕਿੰਨੀ ਉਮਰ ਦਾ ਕੰਮ ਕਰੂ, ਕਿੰਨੀ ਉਮਰ ਦਾ ਕੰਮ ਨਹੀਂ ਕਰ ਸਕੂ।
ਪਰ ਉਹ ਤਾਂ ਅਸ਼ਵਨੀ ਜੀ ਕਹਿ ਰਹੇ ਸੀ ਗ੍ਰਾਮ ਪੰਚਾਇਤਾਂ ਹੀ ਡਿਸਾਈਡ ਕਰਨਗੀਆਂ।
ਅਸ਼ਵਨੀ ਜੀ ਝੂਠ ਬੋਲ ਰਹੇ ਨੇ ਨਾ ਜੀ। ਜਿਹੜਾ ਝੂਠ ਹੁੰਦਾ, ਝੂਠ ਤਾਂ ਜਿਹੜਾ ਮਰਜ਼ੀ ਬੋਲੀ ਜਾਵੇ, ਝੂਠ ਕਿਹੜੇ ਕਿਸੇ ਨੇ ਜ਼ਬਾਨ ਫੜੀ ਜਾਂਦੀ ਹੈ ਕਿਸੇ ਦੀ ਝੂਠ ਬੋਲਦੇ ਦੀ। ਹੁਣ ਉਸ ਤੋਂ ਵੀ ਵੱਡੀ ਗੱਲ, ਭਾਜਪਾ ਨੇ ਤਾਂ ਇਹ ਕੀਤੀ ਹੀ, ਭਾਜਪਾ ਦਾ ਭਾਜਪਾ ਦੇ ਖਿਲਾਫ ਤਾਂ ਅੱਜ ਅਸੀਂ ਰੈਜ਼ੋਲੂਸ਼ਨ ਲਿਆਂਦਾ।
ਜੀ।
ਪੂਰੇ ਪੰਜਾਬ, ਪੂਰੇ ਭਾਰਤ ਦੇ ਅੰਦਰ ਅਠਾਈ ਸੂਬੇ ਨੇ, ਕੱਲੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ ਇਸ ਰੈਜ਼ੋਲੂਸ਼ਨ ਲਿਆਂਦਾ ਸੀ। ਇਹਦਾ ਵਿਰੋਧ ਕਰਦੇ ਹਾਂ ਸਕੀਮ ਦਾ। ਹੈਰਾਨੀ ਦੀ ਗੱਲ ਕਿ ਕਾਂਗਰਸ ਨੂੰ ਸਮਰਥਨ ਦੇਣ ਦੀ ਬਜਾਏ ਕਾਂਗਰਸ ਵਾਲੇ ਕੀ ਕਹਿ ਰਹੇ ਨੇ? ਕਹਿੰਦੇ ਤੁਸੀਂ ਪੈਸੇ ਦੀ ਬਰਬਾਦੀ ਕਰਤੀ ਇਹ ਇਜਲਾਸ ਸੱਦ ਕੇ। ਤੇ ਜਦੋਂ ਮੈਂ ਅੰਦਰ ਫਲੋਰ ਤੇ ਘੇਰ ਲਏ, ਮੈਂ ਉੱਥੇ ਬੋਲ ਕੇ ਕਿਹਾ ਵੀ ਅੱਛਾ, ਗਰੀਬਾਂ ਦੀ ਆਵਾਜ਼ ਚੁੱਕਣਾ, ਦਲਿਤ ਵਰਗ ਦੀ ਆਵਾਜ਼ ਚੁੱਕਣਾ, ਸਾਡੀਆਂ ਮਾਵਾਂ ਤੇ ਭੈਣਾਂ ਦੀ ਆਵਾਜ਼ ਚੁੱਕਣਾ ਬਈ ਇਹ ਪੈਸੇ ਦੀ ਬਰਬਾਦੀ ਹੈ। ਫੇਰ ਅੰਦਰ ਝੂਠ ਬੋਲ ਯੂ TURN ਲੈਂਦੇ ਫਿਰ, ਨਾ ਜੀ ਨਾ, ਕਹਿੰਦੇ ਜੀ ਅਸੀਂ ਐ ਨਹੀਂ ਸੀ ਉਹ ਕਿਹਾ ਸੀ, ਐ ਨਹੀਂ ਸੀ ਉਹ ਕਿਹਾ, ਜਵਾਬ ਨਹੀਂ ਸੁੱਝਿਆ। ਫਿਰ ਦੂਜਾ ਮੈਂ ਸਬੂਤ ਪੇਸ਼ ਕੀਤਾ, ਦਾ ਟ੍ਰਿਬਿਊਨ ਦੇ ਵਿੱਚ ਅੱਜ ਐਡੀ ਵੱਡੀ ਖਬਰ ਲੱਗੀ ਹੈ ਕਿ ਜਿਹੜੀ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਇੱਕ ਕਮੇਟੀ ਹੈ ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ, ਪੇਂਡੂ ਵਿਕਾਸ ਕਮੇਟੀ ਹੈ ਜਿਹੜੀ, ਉਹਦੇ ਚੇਅਰਮੈਨ ਨੇ ਜਿਹੜੇ, ਉਹ ਚੇਅਰਮੈਨ ਉਹਦੇ ਕਾਂਗਰਸ ਪਾਰਟੀ ਦੇ ਨੇ, ਲੀਡਰ ਨੇ ਚੇਅਰਮੈਨ। ਉਸ ਉਹਨਾਂ ਨੇ ਕੱਲ ਮੀਟਿੰਗ ਕੀਤੀ ਸੀ, ਕੱਲ ਉਹ ਉਸ ਮੀਟਿੰਗ ਦੇ ਵਿੱਚ ਇਸ ਇਸ ਪਾਲਿਸੀ ਨੂੰ ਸਮਰਥਨ ਦੇ ਗਏ। ਉਹਨਾਂ ਨੇ ਕੋਈ ਜਾਣੀ ਕਿ ਇਹਦਾ ਵਿਰੋਧ ਨਹੀਂ ਕੀਤਾ।
ਮਤਲਬ ਡਬਲ ਸਟੈਂਡ ਹੈ ਉੱਥੇ ਸਮਰ
ਡਬਲ ਸਟੈਂਡ ਦੇਖੋ, ਦੋਹਰੇ ਫੇਸ ਕਾਂਗਰਸ ਦਾ। ਉੱਥੇ ਫੈਸਲਾ ਦੇਖੋ ਕੀ ਆ, ਉਰੇ ਥੱਲੇ ਮੀਡੀਆ ਅੱਗੇ ਕਹਿ ਰਹੇ ਨੇ ਪੈਸੇ ਦੀ ਬਰਬਾਦੀ ਹੈ ਤੇ ਅੰਦਰ ਫਲੋਰ ਤੇ ਕਹਿ ਰਹੇ ਅਸੀਂ ਸਰਬਸੰਮਤੀ ਨਾਲ ਇਸ ਰੈਜ਼ੋਲੂਸ਼ਨ ਨੂੰ ਪਾਸ ਕਰਦੇ ਹਾਂ।
ਅੰਦਰ ਕਹਿ ਰਹੇ ਸੀ
ਲੋਕਾਂ ਨੂੰ ਮਾਰਤਾ ਜੀ ਇਹਨਾਂ ਨੇ, ਕਾਂਗਰਸ ਦੇ ਦੋਹਰੇ ਫੇਸ ਨੇ। ਤੇ ਭਾਜਪਾ ਤਾਂ ਹੈ ਹੀ ਨਹੀਂ ਪੰਜਾਬ ਦੀ, ਭਾਜਪਾ ਤਾਂ ਲੱਗੀ ਉਹ ਪੰਜਾਬ ਨੂੰ ਉਜਾੜਨ ਹੋਈ ਹੈ, ਘੱਟ ਗਿਣਤੀਆਂ ਨੂੰ ਉਜਾੜਨ ਲੱਗੀ ਹੋਈ ਹੈ, ਘੱਟ ਗਿਣਤੀਆਂ ਦੇ ਉੱਤੇ ਉਹ ਸਿੱਧਾ ਡਾਕਾ ਮਾਰਨ ਲੱਗੀ ਹੈ। ਸੋ ਜਿਹੜਾ ਅੱਜ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਚੁੱਪ ਰਹਿਣਾ, ਉਹਦੇ ਤੇ ਇੱਕ ਵੀ ਬਿਆਨ ਨਾ ਦੇਣਾ, ਉਹ ਸ਼ਰੇਆਮ ਇਸ ਚੀਜ਼ ਨੂੰ ਜ਼ਾਹਿਰ ਕਰਦਾ ਕਿ ਇਹਨਾਂ ਦਾ ਆਪਸ ਦੇ ਵਿੱਚ ਗਠਬੰਧਨ ਹੋਣਾ, ਇਹਨਾਂ ਨੇ ਗਠਬੰਧਨ ਕਰਕੇ ਲੜਾਈ ਲੜਨੀ ਹੈ। ਸੋ ਹੁਣ ਇਹ ਤਾਂ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਦੋਗਲੇ ਚਿਹਰਿਆਂ ਦਾ ਆਉਣ ਵਾਲੇ ਸਮੇਂ 'ਚ ਹਸ਼ਰ ਕੀ ਕਰਨਾ ਹੈ।
ਫਿਰ ਹੁਣ ਤੁਹਾਨੂੰ ਲੱਗਦਾ ਹੈ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ, ਇਹਦੇ ਨਾਲ ਮਨਰੇਗਾ ਨੂੰ ਬਚਾਇਆ ਜਾ ਸਕਦਾ? ਤੁਸੀਂ ਖੁਦ ਕਹਿ ਰਹੇ ਹੋ ਕਿ ਚਾਰ ਪੰਜ ਮਹੀਨੇ ਦੀ ਖੇਡ ਰਹਿ ਗਈ, ਨਹੀਂ ਤਾਂ ਖਤਮ ਹੈ ਮਨਰੇਗਾ।
ਨਹੀਂ, ਅਸੀਂ ਸੰਘਰਸ਼ ਕਰਾਂਗੇ। ਅਸੀਂ ਉਰੋਂ ਰੈਜ਼ੋਲੂਸ਼ਨ ਪਾਸ ਕਰਕੇ ਹੁਣ ਕੇਂਦਰ ਨੂੰ ਭੇਜਤਾ, ਗਵਰਨਰ ਸਾਹਿਬ ਕੋਲ ਜਾਊ, ਗਵਰਨਰ ਸਾਹਿਬ ਕੋਲ ਕੇਂਦਰ 'ਚ ਜਾਊਗਾ। ਨਾਲ ਅਸੀਂ ਇਹਦੇ ਸੰਘਰਸ਼ ਸ਼ੁਰੂ ਕਰਾਂਗੇ, ਹੁਣ ਸੰਘਰਸ਼ ਵਿੱਢਾਂਗੇ ਔਰ ਸਾਨੂੰ ਇਸ ਲਈ ਕਿਸੇ ਵੀ ਹੱਦ ਤੱਕ ਜਾਣਾ ਪਿਆ, ਅਸੀਂ ਇਹ ਵਾਪਸ ਕਰਾ ਕੇ ਛੱਡਾਂਗੇ ਜੀ ਸਕੀਮ।
ਠੀਕ ਹੈ, ਤਾਂ ਬਿਲਕੁਲ ਮੰਤਰੀ ਤਰਨਪ੍ਰੀਤ ਸੋਂਦ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਅਸੀਂ ਹਰ ਹੱਦ ਤੱਕ ਜਾਵਾਂਗੇ, ਪਰ ਇਹ ਸਕੀਮ ਜਿਹੜੀ ਹੈ ਕੇਂਦਰ ਦੇ ਵੱਲੋਂ ਲਿਆਂਦੀ ਜਾ ਰਹੀ ਹੈ, ਇਸ ਨੂੰ ਬੰਦ ਕਰਵਾ ਕੇ ਵਾਪਸ ਦਵਾ ਕੇ ਹੀ ਹਟਾਂਗੇ, ਤਾਂ ਜੋ ਮਨਰੇਗਾ ਵਰਕਰਾਂ ਦਾ ਕੰਮ ਜਿਹੜਾ ਉਹ ਚੱਲਦਾ ਰਹੇ।
ਧੰਨਵਾਦ।
ਕੈਮਰਾ ਪਰਸਨ ਸੰਤੋਸ਼ ਦੇ ਨਾਲ ਸ਼ਾਲੂ ਮਰੋਗ, ਪੰਜਾਬ ਵਿਧਾਨ ਸਭਾ, ਚੰਡੀਗੜ੍ਹ।